ਬੰਦ ਰੋਲ ਪੰਪਾ ਨਾ ਆਪਣਾ ਗੁਰੂ ਮਾਜ ਰਣਾ ਆਪਕੇ ਆ ਜਾਓ ਤੁਮੇ ਤੁਹਾਨੂੰ ਦਰਸ਼ਨ ਕਰਾ ਦੇਣਾ ਟਿੱਪਰਾਂ ਦੇ ਤੇ ਜੋ ਮੈਚ ਹੀ ਕਰਦਾ ਫਿਰ ਜਿੱਤ ਜਾਂਦੇ ਆਪਣੀ 50 50 ਤੋਂ 55 ਟਿੱਪਰਾਂ ਦੇ ਬਣਦੇ ਆ ਤੇ ਬਾਕੀ ਇੱਥੇ ਛੱਡ ਕੇ ਜਾ ਰਹੇ ਜੀ ਜਿਹੜੇ ਵੀ ਦੋਸ਼ੀ ਨੇ ਉਹ ਅਸੀਂ ਬਿਲਕੁਲ ਬਖਸ਼ਣਗੇ ਨਹੀਂ ਤੇ ਇਤੋਂ ਕਰਦੇ ਤੇ ਪਰ ਦੇਖੋ ਫੁੱਲ ਬੜਾ ਫੁੱਲ ਭਰੇ ਹੋਏ ਬੜੇ ਬੜੇ ਟਿਪਰ ਭਰ ਕੇ ਸ਼ਰਿਆਂਮ ਦੁਬਾਰਾ ਫੇਰ ਜਰੂਰ ਕੀਤੀ ਆ ਮੈਂ ਇਹ ਅਗਲੇ ਡਿਪਰ ਆ ਰਹੇ ਆ ਦੇਖੋ ਲਾਈਵ ਚੱਲਦਾ ਪਿਆ ਹਾਂ 1 2 3 ਕਟਵਾਰ 50 ਟਿਪਰ ਲੰਘ ਚੁੱਕੇ ਆ ਸਾਢੇ 11:00 ਵੱਜ ਗਏ ਜੀ 10:00 ਵਜੇ ਖੜੇ ਸੀ ਇੱਥੇ ਸਾਢੇ 11:00 ਹੋ ਚੁੱਕੇ ਆ 50 ਟਿਪਰ ਲੰਘ ਚੁੱਕੇ ਆ ਕਰੀਬ ਆ 2 ਤੇ 3 ਚਾਰ ਟਿਪਰ ਹਲੇ ਆ ਰਹੇ ਆ 4 500 ਟੱਪਰ ਡੇਲੀ ਭਰਦਾ ਜੀ ਫੁੱਲ ਭਰ ਆ ਕੇ ਉਹਨਾਂ ਨੇ ਆਰਮਾਨ ਕਰਦੇ ਬੰਨਤੀਆਂ ਸੀ ਪੈਸੇ ਫੇਰ ਦੇਣੀਆਂ ਬੰਨ ਛੱਡਣਾ ਹੀ ਨਹੀਂ ਇਹਨਾਂ ਨੇ ਬਿਲਕੁਲ ਜੀ ਬਿਲਕੁਲ ਕਿਉਂਕਿ ਕੱਲ ਨੂੰ ਪਾਣੀ ਆਉਂਦਾ ਸਤਲੁਜ ਦੇ ਨਾਲ ਤੇ ਗਰੀਬ ਚਾਹਤਾ ਰੋਣਦੀ ਹੈ ਇਹਨਾਂ ਦਾ ਕੁਝ ਨਹੀਂ ਜਾਣਾ ਉਹ ਜੜੀ ਮਗਰ ਕਾਰ ਵਾਲੀ ਅਰੇ ਬੋੜੇ ਵੀਡੀਓ ਬਣੀ ਨੰਬਰ ਦਿਖਾਈ ਇਹਦਾ ਪਰਸਵਾਲੀ ਤੌਰ ਤੇ ਪਸੰਦ ਜੀ ਜੜੀ ਇਹ ਪੀਵੀ ਕਾਨ ਮੈਨਿਊਜ਼ 24 ਦੇਖਣ ਵਾਲੇ तमाम ਦਰਸ਼ਕਾਂ ਦਾ ਸਵਾਗਤ ਹੈ ਸਾਡੇ ਨਾਲ ਮੌਜੂਦ ਨੇ ਪ੍ਰਦੀਪ ਸਿੰਘ ਖਾਲਸਾ ਜੋ ਕਿ ਪੰਜਾਬ ਦੇ ਇਨਫੋਟੈਕ ਦੇ ਮੌਜੂਦਾ ਚੇਅਰਮੈਨ ਨੇ ਬੀਤੀ ਰਾਤ ਇਹਨਾਂ ਤੇ ਸਤਲੁਜ ਦਰਿਆ ਤੇ ਜਿਹੜਾ ਇੱਕ ਹਮਲਾ ਹੁੰਦਾ ਹੈ ਜਿਸ ਦੇ ਵਿੱਚ ਇਹਨਾਂ ਦੀ ਜਿਹੜੀ ਗੱਡੀ ਹੈ ਉਹ ਵੀ ਭੰਨ ਤੋੜ ਕੀਤੀ ਜਾਂਦੀ ਹੈ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹਨਾਂ ਦੇ ਜਿਹੜਾ ਰੇਤ ਮਾਫੀਆ ਵੱਲੋਂ ਹਮਲਾ ਕੀਤਾ ਜਾਂਦਾ ਹੈ ਗੱਲਬਾਤ ਵੀ ਕਰ ਲੈਂਦੇ ਹਾਂ ਸਾਡੇ ਨਾਲ ਮੌਜੂਦ ਨੇ ਚੇਅਰਮੈਨ ਸਾਹਿਬ ਚੇਅਰਮੈਨ ਸਾਹਿਬ ਕੀ ਵਾਕਿਆ ਹੋਇਆ ਹਾਂਜੀ ਖਾਨ ਸਾਹਿਬ ਜੀ ਕੀ ਮਾਮਲਾ ਕੀ ਤੁਹਾਡੇ ਕੋਲ ਵਿੱਚ ਵੀਡੀਓ ਪਾਈ ਗਈ ਸੀ ਕਿ ਤੁਹਾਡੇ ਤੇ ਹਮਲਾ ਕੀਤਾ ਗਿਆ ਕਿੰਨਾ ਵੱਲੋਂ ਕੀਤਾ ਗਿਆ ਤਾਂ ਪਹਿਲਾਂ ਤਾਂ ਜੀ ਸincinnਿ ਪ੍ਰਸਤਾਵ ਸਾਰੇ ਪਾਈ ਜਿਹੜੇ ਇੱਥੇ ਆ ਸੰਧੀਆਂ ਗਾਵਾਂ ਜਾਂ ਧੰਨਵਾਦ ਤੇ ਸਮੁੱਚੀ 사ਸੰਗਤ ਨੂੰ ਮੈਂ ਫਰਤੇ ਹਾਂ ਸਤਿਕਾਰ ਦਾ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਕੋ ਭੇ ਮੈਂ ਤਾਂ ਵਿੱਚ ਦੱਸਣਾ ਚਾਹਾਂ ਕਿ ਜਿਹੜੇ ਲੋਕ ਆ ਦਾ ਇਹ ਉਹ ਲੋਕ ਆ ਜਿਨ੍ਹਾਂ ਨੂੰ ਸਤਿ ਆਪ ਭਗਵਾਨ ਸਿੰਘ ਮਾਨ ਜੀ ਦੀ ਲੋਕ ਪ੍ਰੇਤਾ ਹਜ਼ਮ ਨਹੀਂ ਹੋ ਰਹੀ ਤੇ ਇਹ ਉਹ ਲੋਕ ਆ ਜਿਨ੍ਹਾਂ ਨੂੰ ਭਗਵਾਨ ਸਿੰਘ ਮਾਨ ਦਾ ਆਮ ਲੋਕਾਂ ਲਈ ਕੰਮ ਕਰਨਾ ਹਜ਼ਮ ਨਹੀਂ ਆ ਰਿਹਾ ਇਹ ਲੋਕ ਇਕੱਲਾ ਹੋਣ ਨਹੀਂ ਪਿਛਲੀਆਂ ਸਰਕਾਰਾਂ ਚ ਇਹ ਆਪਣੀ ਗੁੰਡਾਗਰਦੀ ਦੋ ਨੰਬਰ ਦੇ ਤੰਦਿਕ ਕਰਦੇ ਆਏ ਤੇ ਕਰਦੇ ਰਹਿਣਗੇ ਪਰ ਅੱਜ ਇਹਨਾਂ ਨੇ ਤਹਈਆ ਕੀਤਾ ਕਿ ਜਿਹੜੀ ਪੰਜਾਬ ਦੀ ਸਰਕਾਰ ਸਰਦਾਰ ਭਵਨ ਸਿੰਘ ਮਾਨ ਦੀ ਜਿਹੜੀ ਲੋਕਾਂ ਲਈ ਜਿਆਦਾਤ ਕੰਮ ਕਰ ਰਹੀ ਆ ਟੋਲ ਪੁਲਾਂ ਦੇ ਬੰਦ ਕੀਤੇ ਆ ਐਜੂਕੇਸ਼ਨ ਤੇ ਕੰਮ ਕੀਤਾ ਹੈਲਥ ਤੇ ਕੰਮ ਕੀਤਾ ਤਾਂ ਆ ਕੱਲ ਪਰਸੇ ਤੁਸੀਂ ਦੇਖੋ 443 ਨਵੇਂ ਪੋਸਟ ਤੇ ਨੌਜਵਾਨ ਮੁੰਡੇ ਕੁੜੀਆਂ ਭਰਤੀ ਕੀਤੇ ਆ 50 ਹਜ਼ਾਰ ਦੇ ਕਰੀਬ ਨੌਜਵਾਨ ਭਰਤੀ ਕਰ ਚੁੱਕੇ ਆ ਸੋ ਉਹ ਆਪਣੇ ਕੰਮ ਕਰ ਰਹੇ ਪਰ ਇਹ ਉਹ ਲੋਕ ਆ ਜਿਨ੍ਹਾਂ ਨੇ ਤਹਈਆ ਕਰ ਲਿਆ ਕਿ ਅਸੀਂ ਮਾਨ ਸਾਹਿਬ ਦੀ ਬਦਨਾਮੀ ਗਰਾਊਂਡ ਲੈਵਲ ਤੇ ਕੰਮ ਨਹੀਂ ਕਰ ਰਹੀਆਂ ਔਰ ਇਹ ਲੋਕ ਨੇ ਮਾਈਨਿੰਗ ਮਾਫੀਆ ਵਾਲੇ ਸੋ ਇਹਨਾਂ ਦਾ ਜਿਹੜਾ ਆਮ ਜਿਨ੍ਹਾਂ ਦੇ ਵਿੱਚ ਰੇਤ ਦੀ ਮਾਈਨਿੰਗ ਹੁੰਦੀ ਆ ਇਹ ਮਾਈਨਿੰਗ ਆਪਾਂ ਸਾਰੇ ਜਾਣਦੇ ਆ 1 ਅਕਤੂਬਰ ਤੋਂ ਲੈ ਕੇ ਜਿਹੜੀ 31 ਜੂਨ ਤੱਕ ਹੁੰਦੀ ਲਈ ਠੀਕ ਹੈ ਨਾ ਸੋ ਜਿਹੜੀ ਆ ਮਾਈਨਿੰਗ ਆ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਦੀ ਇਸ ਟਾਈਮ ਦੇ ਵਿੱਚ ਜਿਹੜੀ ਮਾਈਨਿੰਗ ਲੀਗਲ ਤੌਰ ਤੇ ਕੋਰਟ ਦੇ ਵੀ ਆਰਡਰ ਆ ਔਰ ਸਰਕਾਰ ਦਾ ਵੀ ਹੁਕਮ ਹੁਕਮ ਦੀ ਪਾਲਣਾ ਕੀਤੀ ਜਾਂਦੀ ਆ ਇਹ ਬਸਾਦ ਦੇ ਸਮੇਂ ਦੇ ਵਿੱਚ ਜਿਹੜੇ ਤੁਸੀ ਬਾਨਾ ਕੱਚੇ ਬਾਨਾ ਇਹਨਾਂ ਨੂੰ ਨੁਕਸਾਨ ਪਹੁੰਚਦਾ ਤੇ ਮਾਈਨਿੰਗ ਨਹੀਂ ਹੋਣੀ ਚਾਹੀਦੀ ਤਾਂ ਲੋਕਾਂ ਦੀ ਸੁਰੱਖਿਆ ਨੂੰ ਮੱਦੇ ਨਜ਼ਰ ਰੱਖਦੇ ਹੋਏ ਇਹ ਫੈਸਲਾ ਸਰਕਾਰਾਂ ਨੇ ਤੇ ਕੋਰਟ ਨੇ ਲਿਆ ਹੋਇਆ ਪਰ ਇਹ ਲੋਕ ਸਰਕਾਰ ਤੇ ਕੋਰਟ ਨੂੰ ਟੰਚ ਨਹੀਂ ਜਾਣਦੇ ਤੇ ਜੇ ਕੋਈ ਸਾਡੇ ਵਰਗਾ ਉੱਠ ਕੇ ਇਹਨਾਂ ਨੂੰ ਕਹਿੰਦਾ ਆ ਕਿ ਇਹ ਇਹ ਸਾਡੇ ਤੇ ਵੀ ਜਿਵੇਂ ਰਾਤ ਇਹਨਾਂ ਨੇ ਮੈਨੂੰ ਘੇਰਾ ਪਾ ਲਿਆ ਤੇ ਗੱਡੀ ਦੀ ਭੰਨ ਤੋੜ ਕੀਤੀ ਆ ਤੇ ਮੈਂ ਆਪਣੀ ਜਾਨ ਬਚਾ ਕੇ ਉੱਥੋਂ ਭੱਜਿਆ ਤੇ ਇਹ ਲੋਕ ਉਹ ਲੋਕ ਨੇ ਇਹ ਜੇ ਕੋਈ ਆਵਾਜ਼ ਚੱਕਦਾ ਇਹਨਾਂ ਦੇ ਖਿਲਾਫ ਤੇ ਇਹ ਉਹਨੂੰ ਹਰ ਤਰ੍ਹਾਂ ਨਾਲ ਡਰਾਉਣ ਧਮਕਾਉਣ ਦੀ ਗੱਲ ਕਰਦੇ ਆ ਪਰ ਮੈਂ ਇਹਨਾਂ ਨੂੰ ਦੱਸਣਾ ਚਾਹੁੰਨਾ ਵੀ ਮੈਂ ਉਹਨਾਂ ਤੋਂ ਨਹੀਂ ਡਰਨ ਵਾਲਾ ਹਾਂ ਤੁਹਾਨੂੰ ਜੇ ਅੱਜ ਅਸੀਂ ਚਲੋ ਆਪਣਾ ਜਿਹੜਾ ਅਸੀਂ ਵਿਅਕਤੀ ਰੂਪ ਚ ਜਿਹੜਾ ਥਾਣੇ ਚ ਦੇਖਤਾ ਆ ਆਪਣੀ ਸ਼ਿਕਾਇਤ ਦੇਤੀ ਆ ਕਾਰਵਾਈ ਕਰਵਾਵਾਂਗੇ ਕੋਈ ਵੀ ਬੰਦਾ ਬਖਸ਼ ਨਹੀਂ ਗਿਆ ਹੂਗਾ ਕਹਤਰੀ ਮੈਨੂੰ ਕੋਸਣੇ ਚ ਚਲਦੀ ਜਦ ਤੱਕ ਚਲਦੀ ਸੀ ਤਾਂ ਮੇਂ ਵੀ ਪੰਦੇ ਚਾਲਦਾ ਸੀ ਕਿ ਮੈਨੂੰ ਚਲਦੀ ਹੈ ਜਾਂ ਫਿਰ ਤੁਸੀਂ ਕੋ ਨੰਗੇ ਜਾ ਉਸ ਤੋਂ ਬਾਅਦ ਪਤਾ ਲੱਗੇ ਕਿ ਮੈਨੂੰ ਚਲਦੀ ਹੈ ਐਕਚੁਅਲੀ ਰੋਹੀ ਜੀ ਮੇਰਾ ਉੱਥੇ ਮੇਰੇ ਖੇਤ ਵੀ ਆ ਸੀ ਖੇਤ ਵੀ ਗੇੜਾ ਮਾਰਨ ਜਾਣਾ ਹੁੰਦਾ ਕਿਉਂਕਿ ਜਿੰਦਰ ਚ ਵੇਂਦੇ ਆ ਮੈਂ ਬ੍ਰਦਰ ਕਈ ਵਾਰੀ ਰਾਤ ਨੂੰ ਖੇਤਾਂ ਦੇ ਜ਼ਿਮੀਂਦਾਰਾਂ ਨੇ ਆਉਣਾ ਜਾਨਾ ਸੀ ਕਈ ਵਾਰੀ ਰਾਤੀ ਵੀ ਜਾਣੇ ਲੇਟ ਨਾਈਟ ਵੀ ਖੇਤਾਂ ਚ ਗੇੜਾ ਮਾਰਨ ਜੰਨੇ ਆ ਸੋ ਮੈਂ ਆਪਣੇ ਖੇਤ ਗਿਆ ਸੀ ਤੇ ਮੈਂ ਜਦੋਂ ਉੱਥੇ ਦ੍ਰਿਸ਼ ਦੇਖਿਆ ਤਾਂ ਬਹੁਤ ਵੱਡੇ ਲੈਵਲ ਤੇ ਜਿਹੜੀ ਮਾਈਨਿੰਗ ਹੋ ਰਹੀ ਸੀ ਕਾਫੀ ਪ੍ਰੋਫੈਸ਼ਨਲਨੀ ਤੁਦਲ ਵਰਗੀ ਥੀ ਮੈਂ ਦੱਸਦਾ ਮੈਂ ਮੰਗਲੀ ਪੈਚੀ ਦੱਸਦਾ ਮੈਂ ਜਦੋਂ ਉੱਥੇ ਗਿਆ ਤੇ ਇਸ ਤੋਂ ਪਹਿਲਾਂ ਮੈਂ 1 ਜੁਲਾਈ ਨੂੰ ਵੀ ਉੱਥੇ ਗਿਆ ਸੀ ਪ੍ਰਭ ਨੂੰ 8:30 ਵਜੇ ਤੇਲਪੁਰ ਆਪਣੀ ਗੱਲ ਵਿੱਚ ਉਦੋਂ ਵੀ ਸੁਖਵੀਰ ਸਿੰਘ ਰੰਧਾਵਾ ਨਾਮਕ ਇੱਕ ਬੰਦਾ ਹੈਗਾ ਪਟਿਆਲੇ ਦਾ ਉਹਨੇ ਮੇਰੇ ਫੋਨ ਤੇ ਮੈਂ ਆਪਣੀ ਵਟਸਐਪ ਦੀ ਜੜਿਓ ਕਾਂਕਾਂਪੀ ਵੀ ਢਾਕੇ ਦਿੰਦੂਆਂ ਆਂ ਆਈਆਂ ਹੋਈਆਂ ਉਹਨੇ ਮੈਨੂੰ ਫੋਨ ਕਰਕੇ ਧੰਕੀ ਦਿੱਤੀ ਤੇ ਤੁਸੀਂ ਰਾਤ ਨੂੰ ਇਧਰਲੇ ਪਾਸੇ ਆਪਣੀ ਸਰਕਾਰੀ ਗੱਡੀ ਲੈ ਕੇ ਨਹੀਂ ਆਉਣਾ ਜੇ ਤੁਸੀਂ ਆਏ ਆਪਣੀ ਜਾਣਦੇ ਆਪ ਮਾਰਕੋਗੇ ਸੋ ਉਹਦੀ ਮੈਂ ਸਪੈਰਤ ਲਿਖਤੀ ਰੂਪ ਚ ਮੈਂ ਆਲਰੇਡੀ ਦੇ ਚੁਕਾ ਆ ਸਾਡੇ ਮਾਨਯੋਗ ਮਾਈਨਿੰਗ ਮੰਤਰੀ ਸਾਹਿਬ ਨੂੰ ਵੀ ਦੇ ਚੁਕਾ ਆ ਉਹ ਹਜੇ ਕੱਲ ਹੀ ਪਹੁੰਚੀ ਆ ਕਿਉਂਕਿ ਦੇਖੋ ਬਹੁਤ ਸਾਰੀਆਂ ਸ਼ਿਕਾਇਤਾਂ ਸਰਕਾਰ ਨੂੰ ਰੋਜ਼ ਆਉਂਦੀਆਂ ਉਹਨਾਂ ਦੇ ਜਿੰਤਾਰੇ ਹੁੰਦੇ ਹਨ ਦੇਖਣ ਨੂੰ ਜਾਂ ਨਾ ਨਿਗਰਾਨੀ ਚਾਹੁੰਦੀਆਂ ਮੈਂ ਇੱਕ ਡੀਜੀਪੀ ਸਾਹਿਬ ਨੂੰ ਵੀ ਲੈਟਰ ਲਿਖ ਚੁੱਕਾ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਲੈਟਰ ਪਾਇਆ ਤੇ ਕੱਲ ਪਰ ਇਹਨਾਂ ਨੇ ਬੇਪਰਵਾਹੀ ਦੇ ਆਧਾਰ ਵਿੱਚ ਜਿਹੜਾ ਕੰਮ ਕੀਤਾ ਆ ਉਹਦੇ ਤੇ ਅਸੀਂ ਜਿਹੜਾ ਸਖਤੋ ਸਖਤ ਐਕਸ਼ਨ ਲਵਾਵਾਂਗੇ ਰਾਤ ਤੁਸੀਂ ਲਾਈਵ ਹੋਏ ਹੋ ਉਹ ਤੇ ਕਰੀਬ ਕੋਈ ਉੱਚ ਅਧਿਕਾਰੀ ਨਾਲ ਤੁਹਾਡੀ ਕੋਈ ਗੱਲ ਹੋਈ ਨੂੰ ਜੋ ਵੀਡੀਓ ਦੇ ਵਿੱਚ ਦੇਖਿਆ ਗਿਆ ਵੀ ਤੁਹਾਡੇ ਨਾਲ ਬਿਲਕੁਲ ਕਿਸੇ ਨਾਲ ਰਾਬਤਾ ਕਾਇਮ ਨਹੀਂ ਹੋਇਆ ਫੋਨ ਨਹੀਂ ਚੁੱਕਿਆ ਗਿਆ ਅਜੇਲਾ ਜੀ ਗੱਲ ਇਹ ਆ ਵੀ ਜਿਹੜਾ ਸਾਡਾ ਲੁਧਿਆਣਾ ਦਾ ਪ੍ਰਸ਼ਾਸਨ ਆ ਪਿਛਲੇ ਦਿਨੀ ਮੈਂ ਲਾਈਵ ਹੋਇਆ ਸੀ ਬੰਦ ਤੇ ਉਹ ਪ੍ਰਸ਼ਾਸਨ ਨੇ ਐਕਸਲੈਂਟ ਆ ਹੋਇਆ ਜਿਹੜੀ ਸਾਡੀ ਸਾਂਹੇ ਵਾਲਾ ਜਿਹੜੀ ਬਹਿਤ ਆ ਸਾਡਾ ਲੁਧਿਆਣਾ ਵਾਲਾ ਇਲਾਕਾ ਸਾਰੀ ਮਾਈਨਿੰਗ ਜਿਹੜੀ ਆ ਉਹ ਬੰਦ ਕਰਵਾ ਦਿੱਤੀ ਗਈ ਆ ਇਹ ਮਾਈਨਿੰਗ ਜਿਹੜੀ ਪੁਲ ਦੇ ਪਰਲੇ ਪਾਸੇ ਹੁੰਦੀ ਸੀ ਔਰ ਸਾਡਾ ਉਹ ਪੁੜ ਜਿਹੜਾ ਮੇਨ ਮੱਤੇਵਾੜਾ ਤੇ ਜਿਹੜਾ ਸਾਡਾ ਰਹੂ ਨਹੀਂ ਚੋੜਦਾ ਆ ਤੇ ਜਿਹੜੀ ਇਹ ਜ਼ਮੀਨ ਹੈ ਦਰਿਆ ਦੀ ਇਹ ਕਿਤੇ ਸਾਡਾ ਲੁਧਿਆਣਾ ਪਰਲੇ ਪਾਸੇ ਗਿਆ ਹੋਆ ਤੇ ਕਿਤੇ ਲੁਧਿਆਣਾ ਨਵਾਂ ਸ਼ਹਿਰ ਸਾਡੇ ਵਾਲੇ ਪਾਸੇ ਆਇਆ ਹੋਇਆ ਸੋ ਉਹਦੇ ਮੱਦੇ ਨਜ਼ਰ ਜਿਹੜੀ ਸਾਡੀ ਜ਼ਮੀਨ ਨਾਲ ਲੁਧਿਆਣੇ ਦੇ ਵਿੱਚ ਪੈਂਦੀ ਆ ਉਹ ਦਰਿਆ ਦੇ ਪਰਲੇ ਪਾਸੇ ਆ ਸਾਨੂੰ ਉੱਥੇ ਜਾਣਾ ਪੈਂਦਾ ਮੈਂ ਐਨ ਟਾਈਮ ਪੜਤੇ ਜਦੋਂ ਮੈਂ ਮਾਈਨਿੰਗ ਦੇਖੀ ਸਭ ਤੋਂ ਪਹਿਲਾਂ ਮੈਂ ਐਕਸ਼ਨ ਮਾਈਨਿੰਗ ਨਵਾਂ ਸ਼ਹਿਰ ਨੂੰ ਕਾਲ ਕੀਤੀ ਪਰ ਉਹਨੇ ਮੈਨੂੰ ਕੋਈ ਰਿਸਪੌਂਸ ਨਹੀਂ ਦਿੱਤਾ ਕੋਈ ਕਾਲ ਹੀ ਚੱਕੀ ਹੈਗੀ ਔਰ ਪਿਛਲੇ ਦਿਨ ਵੀ ਉਹਨੇ ਮੇਰੀ ਕੋਈ ਕਾਲ ਨਹੀਂ ਚੱਕੀ ਹੈਗੀ ਤੇ ਉਸ ਤੋਂ ਬਾਅਦ ਮੈਂ ਮਾਈਨਜੋਗ ਡੀਐਸਪੀ ਸਾਹਿਬ ਨੂੰ ਕਾਲ ਕੀਤੀ ਡੀਐਸਪੀ ਸਾਹਿਬ ਕੋਲ ਹੋ ਸਕਦਾ ਕਿ ਕਿਹੜੀ ਫਿਰ ਐਸਐਸਓ ਸਾਹਿਬ ਨਾਲ ਮੇਰੀ ਗੱਲ ਹੋਈ ਐਸਐਸਓ ਸਾਹਿਬ ਕਹਿੰਦੇ ਮੈਂ ਆ ਰਿਹਾ 10-15 ਮਿੰਟ ਕਰ ਰਿਹਾ 10-15 ਮਿੰਟ ਚਾਹ ਰਿਹਾ ਕਾਰਜੇ ਕਰਾਉਣੇ ਅੱਧਾ ਬਣੋ ਘੰਟਾ ਬੀਤ ਗਿਆ ਉਹਨੇ ਚੇਰ ਨੂੰ ਉਹ ਲੋਗ ਆਏ ਤੇ ਉਹਨੇ ਆ ਕੇ ਆਪਣੇ ਤੇ ਹਮਲਾ ਖਾਲਸਾ ਜੀ ਜਿੰਮੇ ਕਿ ਤੁਸੀਂ ਆਖਿਆ ਸੀ ਮੈਂ ਉੱਚਤ ਭਾਰੀਆਂ ਨਾਲ ਗੱਲਬਾਤ ਕੀਤੀ ਕੋਈ ਉੱਥੇ ਮੁਕਤੇ ਤੇ ਨਹੀਂ ਪਹੁੰਚਿਆ ਤੁਸੀਂ ਆ ਆ ਕੇ ਖਾਲਸਾ ਜੀ ਦੇ ਵਿੱਚ ਚੇਅਰਮੈਨ ਦੇ ਉੱਤੇ ਤੇ ਬੈਠੇ ਹੋ ਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਪ੍ਰਸ਼ਾਸਨਾ ਉਹਦਾ ਰਵਈਆ ਪਹਿਲੀਆਂ ਸਰਕਾਰਾਂ ਲਈ ਹੈ ਜਿਸ ਤਰ੍ਹਾਂ ਕੇ ਪੰਜੀਤਵ ਦੇ ਰਾਜਦਾਨ ਹੁੰਦਾ ਜੀ ਕਾਂਗਰਸ ਦੇ ਰਾਜਦਾਨ ਨੂੰ بس ਇਸ ਸਾਲ ਕੋਈ ਨਹੀਂ ਮੰਨਦੇ ਹੋ ਕਿ ਪ੍ਰਸ਼ਾਸਨ ਅੱਜ ਵੀ ਭਾਵੇਂ ਆਵਾਜ਼ੀ ਪਾਰਟੀ ਵੱਡੇ ਵੱਡੇ ਵਾਦੇ ਦਾਫੇ ਕਰਦੀ ਹੈ ਕਿ ਸਾਡੇ ਬੋਲ ਦਾ ਪ੍ਰਸ਼ਾਸਨ ਨੂੰ ਨੱਕ ਪਾਈਏ ਪਰ ਪ੍ਰਸ਼ਾਸਨ ਉਸੇ ਤਰੀਕੇ ਨਾਲ ਹੀ ਕੰਮ ਕਰ ਰਿਹਾ। ਪਰ ਵੀ ਜਿਹਾ ਮੇਰਾ ਹੱਥ ਜਿਹੜੀਆਂ 5 ਉਂਗਲਾਂ ਨੇ ਅੰਗੂਠੇ ਦਾ ਆਪਣਾ ਸਾਈਜ਼ ਹੈ ਇਹ ਉਂਗਲ ਦਾ ਆਪਣਾ ਸਾਈਜ਼ ਹੈ ਇਹ ਆਪਣਾ ਹੈ। ਇਸੇ ਤਰ੍ਹਾਂ ਇੱਕ ਪਰਿਵਾਰ ਦੇ ਵਿੱਚ ਮੈਂਬਰ ਵੀ ਹੁੰਦੇ ਆ ਸਭ ਦਾ ਜਿਹੜਾ ਸੁਭਾਅ ਤੇ ਕੰਮ ਕਰਨ ਦਾ ਤਰੀਕਾ ਸਾਰੀਆਂ ਚੀਜ਼ਾਂ ਅਲੱਗ-ਅਲੱਗ ਹੁੰਦੀਆਂ। ਸੋ ਪ੍ਰਸ਼ਾਸਨ ਆ ਭਾਜੀ ਪ੍ਰਸ਼ਾਸਨ ਬੰਦੇ ਹੀ ਆ ਇੱਥੇ ਚੰਗੇ ਵੀ ਆ ਤੇ ਮਾੜੇ ਵੀ ਆ ਜਿਹੜੇ ਮਾੜੇ ਆ ਚੁਣ ਲਾਂਗੇ ਜਿਹੜੀਆਂ ਕਾਲੀਆਂ ਪੇਡਾਂ ਕੱਢਾਂਗੇ ਵਿੱਚੋਂ ਕਿਹੜੀਆਂ ਉਹਨਾਂ ਨੂੰ ਪਛਾਣਾਂਗੇ ਜੇ ਅਸੀਂ ਜੇ ਅੱਜ ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਸਾਡੀ ਪੰਜਾਬ ਸਰਕਾਰ ਦੇ ਚੇਅਰਮੈਨ ਤੇ ਇਹ ਲੋਕ ਲੋਕਾਂ ਨੇ ਅਟੈਕ ਕੀਤਾ ਆ ਜਿਹੜੇ ਵੀ ਬੰਦੇ ਇਨਵੋਲਵ ਹੋਣਗੇ ਬਖਸ਼ੇ ਨਹੀਂ ਜਾਣਗੇ ਕਾਲੀਆਂ ਪੇਡਾਂ ਬਾਹਰ ਕੱਢਾਂਗੇ ਬੇਫਿਕਰ ਹੋ ਕੇ ਸਾਡੀ ਹੁਣ ਕੋਈ ਸਰਕਾਰ ਦੇ ਅਧਿਕਾਰੀਆਂ ਨਾਲ ਗੱਲਬਾਤ ਨਹੀਂ ਹੋਊਗੀ। ਬੈਲਪਾ ਜੀ ਮੈਂ ਹੁਣ ਇਸ ਤੋਂ ਬਾਅਦ ਸਾਡੇ ਮਾਨਯੋਗ ਮਾਈਨਿੰਗ ਮਿਨਿਸਟਰ ਸਰਦਾਰ ਚੇਤਨ ਸਿੰਘ ਜੌਰਮਾਦਰਾ ਜੀ ਨੂੰ ਮਿਲਣ ਜਾ ਰਿਹਾ। ਉਹ ਸਾਰੀ ਮੈਂ ਉਹਨਾਂ ਨੂੰ ਗੱਲਬਾਤ ਰੱਖੂੰਗਾ। ਮੈਂ ਪਾਰਟੀ ਆਫਿਸ ਵੀ ਜਾ ਕੇ ਗੱਲ ਕਰੂੰਗਾ। ਸਾਰਾ ਜਿਹੜਾ ਹੈਗਾ ਜਿੰਨੇ ਵੀ ਬੰਦੇ ਦੋਸ਼ੀ ਅਸੀਂ ਬਖਸਾਂਗੇ ਵੀ ਇਹਨਾਂ ਨੂੰ ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਦੀ ਗਿਰਤੀ ਕਿੰਨੀ ਸੀ? ਉਹ ਕੋਈ 15 ਤੋਂ 20 ਦੇ ਕਰੀਬ ਸੀ। ਬਾਕੀ ਰਵੀ ਜੀ ਤੁਹਾਨੂੰ ਪਤਾ ਤੁਹਾਨੂੰ ਹਮਲਾ ਹੁੰਦਾ ਨਾ। ਅੱਖ ਪਕੜਾ ਐਕੂਰੇਟ ਗਿਣਤੀ ਦਾ ਅੰਦਾਜ਼ਾ ਹੀ ਲਾ ਸਕਦੇ ਵੀ ਇੰਨੇ ਕਿ ਬੰਦੇ ਸੀ। ਕਿਉ ਇਦੇ ਚੋਂ ਅਸੀਂ ਤਿੰਨ ਇੱਕ ਗੱਡੀਆਂ ਦੇ ਨੰਬਰ ਵੀ ਪਛਾਣੇ ਆਂ ਔਰ ਅਸੀਂ ਉਹ ਜਿਹੜੇ ਨੰਬਰ ਆ ਅਸੀਂ ਦਰਖਾਸਤ ਦੇ ਵਿੱਚ ਦਿੱਤੇ ਵੀ ਆ ਤੇ ਜਿੱਦੀ ਮੈਂ ਇੱਕ ਇੱਕ ਦੋ ਜਿਹੜੀਆਂ ਮੈਨੂੰ ਕਹੋਲਾਂ ਆਂ ਜਿਵੇਂ ਸੁਖਵੀਰ ਰੰਧਾਵਾ ਉਸ ਬੰਦੇ ਦਾ ਨੰਬਰ ਮੈਂ ਬਖੈ ਦਾ ਨੰਗਾ ਚਪੈਂਸ ਲਖਵਾਇਆ ਆ ਤੇ ਜਿਹੜੇ ਵੀ ਬੰਦੇ ਪਛਾਣੇ ਜਾਣਗੇ ਉਹ ਚਾਹੇ ਪ੍ਰਸ਼ਾਸਨ ਦੇ ਹੋ ਚਾਹੇ ਜੋ ਵੀ ਹੋਵੇ ਅਸੀਂ ਉਹਨਾਂ ਨੂੰ ਬਿਲਕੁਲ ਜੀ ਮੈਨੂੰ ਪੂਰਨ ਵਿਸ਼ਵਾਸ ਆ ਸੀਐਨ ਸਾਹਿਬ ਇਹ ਤੋਂ ਪ੍ਰਕਾਸ਼ ਨਹੀਂ ਕਿ ਅਸੀਂ ਆਪਣੇ ਪੰਦਰ ਤੇ ਜਾ ਕੇ ਅੱਜ ਮੰਤਰੀ ਸਾਹਿਬ ਨੂੰ ਮਿਲ ਕੇ ਜਿਹੜਾ ਇਹਨਾਂ ਤੇ ਆ ਗਏ ਕੋਈ ਹਮਲੇ ਕੋਈ ਮੋਕੇ ਦੀ ਕੋਈ ਵੀਡੀਓ ਵਗੈਰਾ ਕੋਈ ਸਾਡੇ ਕੋਲ ਕਲਿੱਪਸ ਹੈਗੀਆਂ ਕਿਉਂਕਿ ਜਦੋਂ ਉਹ ਸਾਰੇ ਬੰਦੇ ਹਥਿਆਰਾਂ ਨਾਲ ਰਸਿਗੇ ਜਦੋਂ ਸਿਸਟਮ ਹੋਇਆ ਸਾਰਾ ਮੈਂ ਸਾਰੇ ਮੁੰਡਿਆਂ ਨੂੰ ਕਿਹਾ ਵੀ ਕਿਸੇ ਨੇ ਵੀ ਕੋਈ ਤੁਸੀਂ ਆਪਣਾ ਆਪੇ ਆਪਾਂ ਨਿਕਲ ਨਹੀਂ ਕਰਨੀ ਆ ਬੋਲਣਾ ਨਹੀਂ ਕੋਈ ਬੋਲਿਆ ਨਹੀਂ ਸਾਡਾ ਬੰਦਾ ਕੋਈ ਕੁਝ ਨਹੀਂ ਕੀਤਾ ਅਸੀਂ ਆਪਣੀ ਗੱਡੀ ਤੇ ਬੈਠ ਕੇ ਨਿਕਲ ਪਏ ਹਾਂ ਉਹਨਾਂ ਨੇ ਸਾਨੂੰ ਤੁਰਦੇ-ਤੁਰਦੇ ਵੀ ਸਾਡੇ ਤੇ ਹਮਲਾ ਕੀਤਾ ਕੋਈ ਨੁਕਸਾਨ ਕਿੰਨਾ ਹੋਇਆ ਜਾਣੀ ਸਕਦਾ ਮੇਰੀ ਗੱਡੀ ਦੀ ਤੁਸੀਂ ਫੋਟੋ ਚ ਲੈ ਜਾਓ ਬਾਹਰ ਖੜੀ ਹੈ ਗੱਡੀ ਤੁਸੀਂ ਦੇਖੋ ਕਿਹਦਾ ਜੋ ਹੈ ਅਗਰ ਜਿਸ ਤਰੀਕੇ ਨਾਲ ਗੱਦੀ ਤੇ ਉਹਨਾਂ ਨੇ ਕੀਤਾ ਆ ਲੋਹੇ ਦੀਆਂ ਰੌਣਾ ਸੀ ਤੇ ਜੇ ਅਸੀਂ ਉੱਥੇ ਖੜੇ ਰਹਿੰਦੇ ਤਾਂ ਸਾਨੂੰ ਕੋਈ ਬਖਸ਼ਣਾ ਸੀ ਠੀਕ ਹੈ ਨਾ ਤਾਂ ਉਹਨਾਂ ਨੇ ਵੱਡੇ ਪੱਧਰ ਤੇ ਨੁਕਸਾਨ ਕਰਨਾ ਸੀ ਤਾਂ ਤੁਸੀਂ ਕਿਤੇ ਸਵਾਲ ਹੋਰ ਬਣਦਾ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਰੰਧਾਵਾ ਸਾਹਿਬ ਨੇ ਕੋਈ ਤੁਹਾਨੂੰ ਜਿਵੇਂ ਧੱਕੀਆਂ ਵਗੈਰਾ ਦਿੰਦਾ ਤੇ ਉਹਨਾਂ ਨੂੰ ਪਤਾ ਹੋਊਗਾ ਕਿ ਤੁਸੀਂ ਵੱਡੇ ਉੱਤੇ ਕੋਈ ਐਸ਼ਟਾ ਮੰਡੇ ਬਲਕਿ ਨਾ ਪੰਜਾਬ ਸਰਕਾਰ ਦੇ ਵਿੱਚ ਤੁਹਾਨੂੰ ਵੀ ਲੱਗਦਾ ਕਿ ਕੋਈ ਨਾ ਕੋਈ ਮੇਰੀ ਸਰਕਾਰੀ ਸੈਹੀ ਹੋਈ ਹੈ ਜਿਹੜੀ ਉਸ ਇਸੇ ਤੇ ਤੁਹਾਨੂੰ ਕੰਮ ਕਹ ਦੇ ਦੇਣੀ ਹੈ ਅੱਜ ਜਿਹੜੇ ਕਾਲੇ ਧੰਦੇ ਵਾਲੇ ਲੋਕ ਮੇਜਦੇ ਨੇ ਇਹਨਾਂ ਨੂੰ ਸਹਿ ਹੋਵੇ ਨਾ ਹੋਵੇ ਇਹ ਆਪਣਾ ਜਿਹੜਾ ਦੂਜਾ ਹੁੰਦਾ ਨਾ ਸਰਸ ਸਰਚ ਲੈਂਦੇ ਆ ਬਾਤਾਂ ਬਣਾ ਲੈਂਦੇ ਆ ਆਪਣਾ ਠੀਕ ਹੈ ਨਾ ਤੇ ਇਹ ਕਾਲੇ ਧੰਦੇ ਵਾਲੇ ਲੋਕ ਆ ਇਹ ਮੈਨੂੰ ਨਹੀਂ ਲੱਗਦਾ ਹਾਂ ਅਗਰ ਕੋਈ ਇਦਾਂ ਦੀ ਗੱਲ ਹੋਊਗੀ ਤਾਂ ਅਸੀਂ ਉਹਨੂੰ ਬਾਹਰ ਲੈ ਕੇ ਆਵਾਂਗੇ ਬਿਲਕੁਲ ਬਾਹਰ ਲੈ ਚੰਗੇ ਕੋਈ ਇਦਾਂ ਦੀ ਲੋਕੋ ਨਹੀਂ ਰੱਖਾਂਗੇ ਔਰ ਮਾਨ ਸਾਹਿਬ ਨੇ ਸਮੇਂ-ਸਮੇਂ ਤੇ ਜਿਹੜੇ ਆਮ ਆਦਮੀ ਪਾਰਟੀ ਚਾਹੇ ਕੋਈ ਵਿਧਾਇਕ ਸੀ ਚਾਹੇ ਕੋਈ ਮੰਤਰੀ ਸੀ ਕੋਈ ਸੀ ਜਿਨੇ ਕਰਪਸ਼ਨ ਕੀਤੀ ਉਹਨੂੰ ਬਖਸ਼ਿਆ ਨਹੀਂ ਨੇ ਇਹ ਕਿਤੇ ਇਤਨੀ ਵੀ ਹਵਾ ਚ ਉੱਡ ਕੇ ਰਹਿ ਜੂ ਮਾਮਲਾ ਜਾਂ ਕੋਈ ਕਾਰਵਾਈ ਹੋ ਜੇ ਕਿਤੇ ਪਹਿਲੀਆਂ ਸਰਕਾਰਾਂ ਚੁੰਦਾ ਸੀ ਪਰ ਹੁਣ ਤੁਸੀਂ ਮੌਜੂਦਾ ਇਸ ਦੇ ਵਿੱਚ ਚੇਅਰਮੈਨ ਵੀ ਹੋਣ ਲੱਗਿਆ ਕਿ ਕੋਈ ਐਕਸ਼ਨ ਹੋਗਾ ਵੱਡਾ ਜਾਂ ਕਿਉਂਕਿ ਅਧਿਕਾਰੀ ਨਹੀਂ ਸੁਣਦੇ ਇਸ ਸਮੇਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ ਭਗਵੰਤ ਸਿੰਘ ਮਾਨ ਉਹ ਇਨਸਾਨ ਨੇ ਜਿਹੜੇ ਗਰਾਉਂਡ ਤੋਂ ਆਏ ਨੇ ਭਗਵੰਤ ਸਿੰਘ ਮਾਨ ਉਹ ਇਨਸਾਨ ਨੇ ਜਿਹੜੇ ਅਗਰ ਪਬਲਿਕ ਨੂੰ ਠੀਕ ਨਾ ਲੱਗੇ ਆਪਣੇ ਫੈਸਲੇ ਵਾਪਸ ਲੈ ਲੈਂਦੇ ਆ ਇਹਦਾ ਮੁੱਖ ਮੰਤਰੀ ਪੰਜਾਬ ਨੂੰ ਪਹਿਲੀ ਵਾਰ ਹੀ ਮਿਲਿਆ ਭਗਵਨ ਸਿੰਘ ਮਾਨ ਉਹ ਮੁੱਖ ਮੰਤਰੀ ਆ ਜਿਨ੍ਹਾਂ ਨੇ ਸਾਰਾ ਟੋਲ ਪਲਾਦੇ ਬੰਦ ਕਰਤੇ ਅਜੇ ਤੱਕ ਨਹੀਂ ਸੀ ਕਿਸੇ ਨੇ ਕੀਤੇ ਭਗਵਨ ਸਿੰਘ ਮਾਨ ਉਹ ਮੁੱਖ ਮੰਤਰੀ ਆ ਜਿਨ੍ਹਾਂ ਨੇ 114 ਸਕੂਲ ਆਫ ਐਮ ਐਮ ਇਸ ਚਾਲੂ ਕਰਤੇ ਔਰ ਉਹ ਲੋਕਾਂ ਦੇ ਦਰਦੀ ਆ ਔਰ ਜਿਹੜੀ ਚੀਜ਼ ਦੇ ਵਿੱਚ ਔਰ ਸਭ ਤੋਂ ਵੱਡੀ ਗੱਲ ਜਿਹੜੀ ਅਸਲ ਗੱਲ ਆ ਆਪਾਂ ਤੁਸੀਂ ਗੱਲ ਕਰਦੇ ਮਾਰ-ਮਾਰ ਵੀ ਕੋਈ ਸਰਕਾਰੀ ਬੰਦਾ ਇਨਵੋਲ ਨਹੀਂ ਤੁਸੀਂ ਮੈਨੂੰ ਦੱਸੋ ਇਹ ਬੰਦੇ ਹਰ ਰੋਜ਼ ਲੋਕਾਂ ਲੱਖਾਂ ਪੈਸਾ ਚੁੱਕਣਾ ਸਾਡੇ ਰੈਵਨਿਊ ਨੂੰ ਲਾ ਰਹੇ ਸਰਕਾਰ ਦੇ ਰੈਵਨਿਊ ਲਾ ਰਹੇ ਕਿਵੇਂ ਇਹਨਾਂ ਨੂੰ ਬਖਸ਼ਿਆ ਜਾਊਗਾ ਬਿਲਕੁਲ ਨਹੀਂ ਬਖਸ਼ਿਆ ਜਾਊਗਾ ਸਰਕਾਰ ਨੇ 23 ਸਾਲ ਹੋ ਗਏ ਸਰਕਾਰ ਨੂੰ ਤਾਂ ਇਨਸਾਨਾਂ ਤੋਂ ਵਾਦਾ ਸਮਾਂ ਨੂੰ ਪਰ ਜਿਹੜੇ ਮੈਨੇ ਲਿਆ ਉਹ ਨਜਾਇਜ਼ ਮੈਨੇ ਦੀ ਰੋਪੀ ਨਹੀਂ ਬਾਕੀ ਸਰਕਾਰਾਂ ਵਾਂਗ ਹੀ ਚੱਲ ਰਹੀ ਹੈ ਕੋਈ ਵੀ ਉਮੀਦ ਹੈ ਵੀ ਤਾਂ ਰੁਪਏ ਪੈਣਗੇ ਉਹ ਜੀ ਤੁਹਾਡੇ ਸਾਹਮਣੇ ਉਦਾਹਰਨ ਅੱਜ ਤੋਂ 10 ਦਿਨ 15 ਦਿਨ ਪਹਿਲਾਂ 10 10 ਦਿਨ ਪਹਿਲਾਂ ਦੀ ਗੱਲ ਆ ਮੈਂ ਲਾਈਵ ਕੀਤਾ ਸੀ ਤੁਸੀਂ ਰਵੀ ਜੀ ਤੁਸੀਂ ਫੋਟ ਜਾ ਕੇ ਤੁਸੀਂ ਸਮਝ ਕੇ ਉਹਨਾਂ ਦੇ ਵੀ ਇੰਟਰਵਿਊ ਲੈ ਕੇ ਆਏ ਜਿਹੜੇ ਨਾ ਤਾਂ ਹੋਰ ਵੀ ਪੰਜਾਬ ਦੇ ਹੋਰ ਵੀ ਵੱਖ-ਵੱਖ ਥਾਵਾਂ ਦੇ ਦੇਖੋ ਮੈਨੂੰ ਮੇਰੇ ਇਲਾਕੇ ਦਾ ਪਤਾ ਜੀ ਸਾਨੂੰ ਸਾਡੇ ਇਲਾਕੇ ਦਾ ਪਤਾ ਆਪਾਂ ਉੱਥੇ ਜਿੱਥੇ ਕੰਮ ਕਰ ਸਕਦੇ ਆ ਅਕਸਰ ਗੱਲ ਕਰ ਸਕਦੇ ਠੀਕ ਹੈ ਨਾ ਆਪਾਂ ਹੁਣ ਸਾਰੇ ਟਿਕਾਣਾ ਦੱਸ ਨਹੀਂ ਸਕਦੇ ਔਰ ਹੁਣ ਮੰਗ ਕੀ ਲਈਏਗਾ ਇਹ ਹਰੀਤਾ ਮੰਗ ਮੈਂ ਤਾਂ ਸੀਪੀ ਸਾਹਿਬ ਨੂੰ ਕਹੂੰਗਾ ਕਿ ਸਭ ਤੋਂ ਪਹਿਲਾਂ ਜਿਹੜੀ ਸਿਕਿਉਰਟੀ ਵਧੀ ਵਧਾਈ ਜਾਵੇ ਔਰ ਜਿਹੜਾ ਸਾਡੇ ਏਰੀਆ ਦੇ ਵਿੱਚ ਗਸ਼ਤ ਵਧਾਈ ਜਾਵੇ ਜਿਹੜੀ ਲਿਆਂ ਦੇ ਉੱਤੇ ਤੇ ਕਿਉਂਕਿ ਇਹ ਥੋੜਾ ਜਿਹਾ ਨਵੇਂ ਸ਼ਹਿਰ ਦਾ ਏਰੀਆ ਉਰਲੇ ਪਾਸੇ ਵੀ ਗਸ਼ਤ ਵਧੂ ਕਿਤੇ ਪਰਲੇ ਪਾਸੇ ਵੀ ਅਸੀਂ ਅੱਜ ਗੱਲ ਕਰਾਂਗੇ ਸਾਨੂੰ ਚਾਹੇ ਕਿ ਮਸ਼ਨਰ ਜਲੰਧਰ ਨਾਲ ਗੱਲ ਕਰਨੀ ਪਵੇ ਚਾਹੇ ਡੀਜੀਪੀ ਸਾਹਿਬ ਨਾਲ ਜਿਹੜੇ ਵੀ ਉੱਥੇ ਜਿਹੜੇ ਡਾਈਜੀ ਰੈਂਚ ਹੋਣਗੇ ਉਹਨਾਂ ਨਾਲ ਗੱਲ ਕਰਾਂਗੇ ਭਾਈ ਆ ਕੋ ਸੌਰੇ ਉੱਥੇ ਜਦੀ ਪੁਲਿਸ ਦੀ ਜਿਹੜੀ ਗਸ਼ਟ ਭਾਈ ਜਾਵੇ ਜਿੱਥੇ ਅਸੀਂ ਨਹੀਂ ਸੁਰੱਖਤ ਰਗੇ ਇਸ ਇਲਾਕੇ ਦੇ ਵਿੱਚ ਉੱਥੇ ਆਮ ਪਬਲਿਕ ਵੀ ਸੁਰੱਖਤ ਨਾ ਸਕੇ ਜਿਹੜੇਨ ਪੁਲਿਸ ਮੁਲਾਜ਼ਮਾਂ ਨੇ ਤਾਂ ਡਿਊਟੀ ਤਾਂ ਸਤਾਈ ਵੀ ਕਰਤੀ ਆ ਉਹਨਾਂ ਦੀ ਵੀ ਕੋਈ ਕਾਰਵਾਈ ਬਗਾ ਬਿਲਕੁਲ ਬਿਲਕੁਲ ਕੋਈ ਨਹੀਂ ਬਖਸ਼ਾ ਮੈਂ ਪਹਿਲਾਂ ਦੱਸ ਤਾ ਕੋਈ ਕਾਲੀ ਪੇਡ ਹੋਵੇ ਅਸੀਂ ਬਖਸ਼ਾ ਨਹੀਂ